ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਵੈੜ ਦਿਖਾਉਣੀ ਆ, ਤਾਜੀ ਸੂਈ ਹੋਈ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਵੀਰੇ, ਪਿੰਡ ਜੋਗਾ ਗਾ, ਜ਼ਿਲ੍ਹਾ ਮਾਨਸਾ।
ਠੀਕ ਹੈ, ਜਿਹਨੂੰ ਜੋਗਾ ਰੱਲਾ ਕਹਿ ਦਿੰਦੇ ਆ।
ਹਾਂਜੀ, ਜੋਗਾ ਰੱਲਾ।
ਠੀਕ ਹੈ, ਜੋਗਾ ਆਪਣਾ ਮਾਨਸਾ ਕਿੰਨਾ ਰਹਿ ਗਿਆ ਆਪਾਂ ਨੂੰ?
ਮਾਨਸਾ ਇੱਥੋਂ 20 ਕਿਲੋਮੀਟਰ ਹੈ।
ਤੇ ਬਰਨਾਲਾ 20 ਕੁ ਪੈਂਦਾ ਹੋਊਗਾ?
ਬਰਨਾਲਾ 20 25 ਪੈ ਜਾਂਦਾ ਵੀਰੇ।
ਠੀਕ ਹੈ, ਮੋਬਾਈਲ ਨੰਬਰ ਵੀਰ ਜੀ ਆਪਣਾ?
98764 ਬਈ 11912।
98764 11912।
11912। ਹਾਂ।
ਜਿਹੜਾ ਅੱਜ ਆਪਾਂ ਵੈੜ ਵਿਕਾਊ ਕਰੀ ਆਪਣੀ HF ਦੇ ਵਿੱਚ ਕ੍ਰਾਸ ਪੰਚ ਆ ਗਿਆ ਹਲਕਾ ਪਨ ਹਨਾ?
ਹਾਂਜੀ ਹਾਂ।
ਕਿਹੜਾ ਸੂਆ ਵੀਰ ਸੂਈ ਹੈ ਇਹ?
ਇਹ ਦੂਜਾ ਸੂਆ ਸੂਆ ਵੀਰੇ।
ਅੱਛਾ, ਦੂਜਾ ਸੂਆ ਸੂਈ ਹੋਈ ਆ। ਬੱਚਾ ਇਹਨੇ ਕੀ ਦਿੱਤਾ?
ਵੱਛੀ ਦਿੱਤੀ ਹੈ ਵੀਰੇ।
ਅੱਛਾ, ਮਗਰ ਵੱਛੀ ਦਾ ਨਾੜੂਆ ਬੱਚੇ ਦਾ ਨਾਲ ਆ ਹਨਾ?
ਹਾਂ, ਨਾਲ ਆ ਵੀਰੇ।
ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਅੱਜ ਵੀਰੇ ਇਹ ਸਮਝ ਲਓ ਤੀਜਾ ਚੌਥਾ ਦਿਨ ਹੈ।
ਠੀਕ ਹੈ, ਚੌਥਾ ਦਿਨ ਹੋ ਗਿਆ ਹਜੇ ਸੂਈ ਨੂੰ ਅੱਜ ਇਹਨੂੰ।
ਹਾਂਜੀ।
ਜੇਰ ਵਗੈਰਾ ਜਮਾ ਡਨ?
ਹਾਂ, ਓਕੇ ਆ ਵੀਰੇ, ਬੀੜੋ ਪਈਆਂ ਨੇ।
ਠੀਕ ਹੈ, ਤੇ ਕਿੰਨਾ ਦੁੱਧ ਹੁਣ ਚੋਣ ਵਾਲਾ ਹਾਜ਼ਰ ਆ?
ਹੁਣ ਚੋਣ ਵਾਲਾ ਵੀਰੇ ਇਹ 11 12 ਕਿਲੋ ਬੋਲਾ ਤਿਆਰ ਹੈ।
ਠੀਕ ਹੈ, ਵੀ ਬੱਚਿਆਂ ਨੂੰ ਜਗਾ ਕੇ 12 ਕਿਲੋ ਦੁੱਧ ਚੋਨੇ ਪਏ ਆ।
ਚੋ ਲੈਣੇ।
ਠੀਕ ਹੈ, ਬੱਚੇ ਤੋਂ ਬਿਨਾਂ 14 ਲਗਭਗ ਸਟਾਰਟਿੰਗ ਹੈਗਾ ਗਾ।
ਹਾਂ ਹਾਂ, 14 ਹੈ।
ਠੀਕ ਹੈ।
ਤੇ
ਤੇ ਪਿਛਲੇ ਸੂਏ ਦੁੱਧ ਕਿੰਨਾ ਪਾਇਆ ਇਹਨੇ ਆਪਣੇ ਕੋਲ?
ਪਿਛਲੇ 17 ਪਾਇਆ ਵੀਰੇ।
ਪਿਛਲੇ ਸੂਏ 17 ਕਿਲੋ। ਕਿਉਂਕਿ
ਹਾਂ, 17 ਪਾਇਆ, 17.5 ਵੀ ਮੰਨ ਕੇ ਚੱਲ ਇੱਥੇ ਪਹੁੰਚਿਆ।
ਠੀਕ ਹੈ, ਇਹ ਆ ਗਈ ਥੋੜੀ HF ਦਾ ਕ੍ਰਾਸ ਪਾਣ।
ਹਾਂਜੀ।
ਤੇ ਫਿਰ ਕਹਿੰਦਾ ਭਾਵ ਫੈਟ ਜ਼ਿਆਦਾ ਪਾਉਂਦੀ ਆ ਹਨਾ?
ਹਾਂ ਜੀ, ਫੈਟ ਬਹੁਤ ਵਧੀਆ।
ਤੇ ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ ਆਪਾਂ?
ਮੁੱਲ ਵੀਰੇ ਵੇਚਣ ਵਾਲਾ ਊਂ ਤਾਂ ਬੇਸ਼ੱਕ ਦੀ ਜਿੰਨਾ ਮਰਜ਼ੀ ਕਰੀਏ ਜੀ।
ਜੀ।
ਮੁੱਲ ਹੈਗਾ 95,000 ਰੁਪਈਆ।
ਜੀ।
90 ਚੋਂ ਮਾਣ ਤਾਨ ਵਧੀਆ ਕਰ ਦਾਂਗੇ।
ਠੀਕ ਹੈ, 90 'ਚ ਥੋੜਾ ਬਹੁਤਾ ਮਾਣ ਤਾਨ ਕਰ ਦਾਂਗੇ।
ਹਾਂ ਹਾਂ।
ਚੋਣ ਚਵਾ ਨਿਆਣਾ ਪਾ ਕੇ ਧਾਰਾ ਵਧੀਆ ਬਣਾਉਂਦੀ ਆ?
ਹਾਂ, ਵਧੀਆ।
ਕੋਈ ਦਿੱਕਤ ਵਾਲੀ ਗੱਲ ਹੀ ਨਹੀਂ?
ਜਮਾ ਹੀ ਨਹੀਂ ਵੀਰੇ।
ਤੋਰ ਦੇ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਵੱਡੇ ਕੱਦ ਕਾਠ ਦੇ ਵਿੱਚ ਆ, ਚੰਗੀ ਬੇਲ ਵਾਲੀ ਵੈੜ ਆ। ਰੇਟ 95,000 ਤੇ 90,000 ਚੋਂ ਆਏ ਬੰਦੇ ਦਾ ਮਾਣ ਤਾਨ ਮੌਕੇ ਤੇ ਕਰ ਦਾਂਗੇ ਹਨਾ। ਸੋ ਮੂੰਹ ਮੱਥਾ ਦੇਖ ਸਕਦੇ ਹੋ, ਮਗਰ ਇਹਦੇ ਵੱਛੀ ਆ ਫੀਮੇਲ ਕਾਫ। ਸੋ ਲੇਵਾ ਦੇਖੋ, ਸੋਹਣਾ ਸਾਫ ਸੁਥਰਾ ਫਿੱਟ। ਛੱਡ ਦੇ ਅੰਦਰ ਜਾਣ ਦੇ, ਕੋਈ ਅੰਦਰ ਜਾਊਗੀ। ਤੇ ਬਾਕੀ ਇਹਦਾ ਬੱਚਾ ਤੁਸੀਂ ਦੇਖ ਸਕਦੇ ਹੋ, ਬੱਚਾ ਫੀਮੇਲ ਕਾਫ ਆ, ਵੱਛੀ ਆ ਇਹਦੇ ਪਿੱਛੇ। ਤੇ ਹਵਾਨਾ ਵਗੈਰਾ ਤੇ ਚੋਣ ਕਹਿੰਦਾ ਭਾਵੇਂ ਨਿਆਣਾ ਪਾ ਕੇ ਕੋਈ ਹਿੱਲ ਚੱਲ ਵਾਲੀ ਗੱਲ ਤਾਂ ਨਹੀਂ ਕਿਸੇ ਗੱਲ ਦੀ?
ਮੈਂ ਕਿਹਾ ਜਮਾ ਹੀ ਨਹੀਂ ਵੀਰੇ।
ਠੀਕ ਆ, ਉਸ ਗੱਲ ਬੰਦਾ ਬੇਫਿਕਰ।
ਬੇਸ਼ੱਕ ਦੀ ਬਦਲ ਕੇ ਬੰਦਾ ਉੱਠੀ ਬੈਠੀ ਜਾਵੇ, ਕੋਈ ਚੱਕਰ ਨਹੀਂ।
ਠੀਕ ਹੈ, 90,000 ਚੋਂ ਮਾਣ ਤਾਨ ਹੋ ਜੂ ਮਾੜਾ ਮੋਟਾ?
ਹਾਂ, ਹੋ ਜੂ ਵੀਰੇ।
ਠੀਕ ਹੈ, ਪਿੰਡ ਜੋਗਾ, ਜ਼ਿਲ੍ਹਾ ਮਾਨਸਾ ਪੈ ਗਿਆ।
ਮਾਨਤਾਨ। ਹਾਂ ਵੀਰੇ।
ਮੋਬਾਈਲ ਨੰਬਰ ਇੱਕ ਵਾਰੀ ਫਿਰ ਬੋਲ ਦਿਓ ਆਪਣਾ।
98764 ਵੀਰੇ 11912।
ਸੋ ਬੱਚਾ ਦੇਖ ਸਕਦੇ, ਫੀਮੇਲ ਕਾਫ ਵੱਛੀ ਬੜੀ ਪਿਆਰੀ ਹੈ। ਏਰੀਆ ਮਾਨਸਾ ਆ ਗਿਆ। ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ।